Two one.
ਕਹਿ ਕਹਿ ਪਾਪਾ ਸਕੂਲੇ ਜਾਣਾ ਵਾ। ਕਹਿ ਵੀ
ਲੀਨ ਤੂੰ ਕਹਿਣਾ ਵਾ, ਮੇਰੀ ਗੱਲ ਸੁਣ, ਤੂੰ ਕਹਿਣਾ ਵਾ ਮੈਂ ਪਾਪਾ ਸਕੂਲ ਜਾਣਾ ਵਾ, ਠੀਕ ਹੈ?
ਇਹਦਾ ਸਕੂਲ ਵਾਲਾ ਕੰਮ ਹੋ ਗਿਆ। ਕਹੇਂਗੀ ਨਾ?
ਚੱਲ ਬੋਲ।
ਚੱਲ ਠੀਕ ਹੈ। ਤਿੰਨ ਮਾਈਕ ਲਾਤਾ, ਮਾਈਕ ਲਾਤਾ।
ਚੱਲ ਬੋਲ। ਤੇ ਪਾਪਾ ਮੈਂ ਸਕੂਲ ਜਾਣਾ ਵਾ।
ਕਰੀ ਤਿੰਨ ਦੋ ਇੱਕ ਚਾਚਾ।
Three two one.
ਹੂੰ
ਬੋਲਦੀ ਨਹੀਂ ਆ।
ਕਹਿ ਪਾਪਾ ਸਕੂਲੇ ਹੈ ਨਹੀਂ। ਉਹ ਯਾਰ ਮੈਂ ਬੋਲਣਾ ਵਾ ਪਹਿਲਾਂ ਵੀ ਮੰਮੀ ਦੇ ਕੰਮ ਵੇਖ ਕਿੱਦਾਂ ਦੇ ਲੜਦੀ ਰਹਿੰਦੀ ਆ, ਇਹਨਾਂ ਨੂੰ ਚੰਗਾ ਨਹੀਂ ਲੱਗਦਾ ਵੀ ਇਹ ਮੁੰਡੇ ਹੋ
ਉਹ ਮੈਨੂੰ ਦੱਸਦੀ ਨਾ ਤੂੰ, ਉਹ ਮੈਨੂੰ ਦੱਸੀ।
ਘਰ 'ਚ ਘੜੀ ਬਹਿ ਜਾਓ ਸਹੀ, ਘਰ ਵਿੱਚ ਨਾ ਕਿਤੇ ਘੜੀ ਬਹਿ ਜਾਓ ਸਹੀ। ਮੰਮੀ ਦਾ ਤਾਂ ਇਹੋ ਕੰਮ ਹੁੰਦਾ ਨਾ।
ਬਾਰਾਂ ਹਜ਼ਾਰ ਲੱਗੀ ਆ ਤਨਖਾਹ, ਠੀਕ ਆ, ਤੇ ਮੈਂ ਵੀ ਆਪਣਾ ਦੇ ਆਇਆ ਵਾਂ ਜੋ ਵੀ ਹੈਗਾ ਇਹ ਡਾਕੂਮੈਂਟ।
ਹੂੰ ਅੱਛਾ, ਸਹੀ ਵੀ ਚੇਤਾ।
ਤੇ ਉਹ ਕਹਿ ਸੀ ਹੁਣ ਮੈਂ ਵੀ ਆਪਣਾ ਸੀਵੀ ਦੇ ਆਇਆ ਉੱਦਾਂ ਉੱਥੇ, ਤੇ ਉਹ ਕਹਿਣ ਡੇ ਸੀ ਵੀ ਮਹੀਨੇ ਕੁ ਤੱਕ ਸੱਦਾਂਗੇ ਉੱਦਾਂ ਤੈਨੂੰ, ਹੋ ਸਕਦੀ ਮੇਰੀ ਵੀ ਗੱਲ ਬਣ ਜੇ ਉੱਥੇ।
ਉਹ ਚੱਲ ਵਧੀਆ ਯਾਰ, ਬਰਾਬਰ ਦੀ ਤਨਖਾਹ ਲਈ ਜਾਓਗੇ, ਇੱਕੋ ਥਾਂ ਹੀ ਜਾਣਾ ਤੇ ਉਸੇ ਵੇਲੇ ਨਾਲ ਹੀ ਇਕੱਠੇ ਵਾ- ਘਰ ਵਾਪਸ।
ਉਹ ਆਹੋ ਇਹ ਤੇ ਹੈ ਹੀ ਆ। ਹੂੰ ਉਹ ਆਹੋ ਤਾਂ ਮੈਂ ਵੀ ਆਪਣਾ ਸੀਵੀ ਦੇ ਆਇਆ ਵਾਂ, ਤੇ ਉਹ ਕਹਿਣ ਡੇ ਸੀ ਮਹੀਨੇ ਕੁ ਤੱਕ ਤੈਨੂੰ ਸੱਦਾਂਗੇ।
ਅੱਛਾ,
ਦੀ ਫੋਨ ਤੂੰ ਫੇਰ ਤੇ ਚੱਲ ਇਹ ਆ ਵੀ ਮੇਰਾ ਵੀ ਉੱਥੇ ਕੰਮ ਬਣ ਜਾਊਗਾ।
ਨਹੀਂ ਨਹੀਂ ਮੈਂ ਕਰ ਦੂੰਗਾ। ਅੱਛਾ, ਨਹੀਂ ਕੋਈ ਨਹੀਂ ਮੈਂ ਕਰ ਦੂੰਗਾ ਸਬਜ਼ੀ ਹੁਣ ਕਰ ਦੂੰਗਾ, ਕੋਈ ਗੱਲ ਨਹੀਂ।
ਆਹੋ ਠੀਕ ਆ। ਆਹੋ ਤੂੰ ਕਿੱਧਰ ਆ ਗਈ ਆ?
ਯੂਨਿਟ ਜ਼ਿਆਦਾ ਤਗੜੀ।
ਜੋਤ।
ਹਾਂਜੀ।
ਕੀ ਕਰਨ ਦੀ ਆ? ਸੌਰੀ ਦੀਦੀ ਕਹਿਣਾ ਇਹ ਚ ਵੱਡੀ ਹੈ ਬੜੀ।
ਅਰੇ ਮਤਰਾ ਮੰਨ ਜਾ।
Two one.
ਕੀ ਗੱਲ ਹੋ ਗਈ ਆ?
ਗੱਲ ਕੋਈ ਵੀ ਨਹੀਂ ਜੋਤ, ਗੱਲ ਕਾਦੀ ਹੋਣੀ ਆ, ਆਉਂਦਿਆਂ ਹੋਣਾ ਆ।
ਮੇਰਾ ਜ਼ਿਆਦਾ ਚੂੜਾ ਤੇ ਨਹੀਂ ਆਉਣ ਡਿਆ?
Two one.
Rupinder, ਕੀ ਗੱਲ ਹੋਈ ਆ?
ਗੱਲ ਕੋਈ ਵੀ ਨਹੀਂ ਜੋਤ।
ਫੇਰ ਜੋਤ।
Two one.
ਇਹ ਬਸ ਆ ਬਸ ਜਦੋਂ ਕੰਮ ਸ਼ੁਰੂ ਹੋ ਗਿਆ।
Two one.
Rupinder, ਕੀ ਗੱਲ ਹੋਈ ਆ?
ਦੀਦੀ ਗੱਲ ਕੀ ਹੋਣੀ ਆ, ਮੈਂ ਤੁਹਾਨੂੰ ਕੱਲ ਵੱਲੋਂ ਦੱਸਣ ਆਈ ਸੀ ਤੇ ਉਹ ਕਹਿੰਦੇ ਕਿ ਚਲ ਕੋਈ ਨਹੀਂ, ਜੇ ਲੋੜ ਹੋਊਗੀ ਨਾ ਟੀਚਰ ਦੀ ਤੇ ਕੋਈ ਨਹੀਂ ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਤੇ ਕੋਈ ਨਹੀਂ ਤੁਸੀਂ ਬਾਅਦ ਵਿੱਚ ਆ ਜਿਓ ਆ ਜਿਓ।
ਅੱਛਾ। ਹਾਂਜੀ। ਤੇ ਉਹ Rupinder,
Two one.
ਵੇਲਾ ਯਾਰ ਫਿਰ।
Two one.
Rupinder, ਕੀ ਗੱਲ ਹੋਈ ਆ?
ਦੀਦੀ ਗੱਲ ਕੀ ਹੋਣੀ ਆ, ਮੈਂ ਤੁਹਾਨੂੰ ਕੱਲ ਵੱਲੋਂ ਦੱਸਣ ਆਈ ਆ।
ਅੱਛਾ।
Two one.
Rupinder, ਕੀ ਗੱਲ ਹੋਈ ਆ?
ਦੀਦੀ ਗੱਲ ਕੀ ਹੋਣੀ, ਦੀਦੀ ਗੱਲ ਪਤਾ ਨਾ ਕੀ ਸੀ, ਮੈਨੂੰ ਇਹੀ ਸੀ ਵੀ ਚੱਲ ਇੱਕ ਜਣਾ ਹੀ ਲੱਗ ਜੇ ਨਾ।
Two one.
ਤੁਹਾਡਾ ਹੀ।
ਸਟਾਰਟਿੰਗ ਕਿੱਥੋਂ ਸੀ? ਹੁਣ ਦੀਦੀ ਮੈਂ ਨਾ ਇਕੱਲੀ ਨੇ ਚੱਲ ਜਿਆ ਕਰਨਾ ਆ, ਤੇ ਜੇ ਬਾਅਦ ਵਿੱਚ ਇਹਨਾਂ ਦੀ ਲੋੜ ਪਊਗੀ ਤੇ ਫਿਰ ਅਸੀਂ ਦੋਵੇਂ ਇਕੱਠੇ ਚੱਲ ਜਿਆ ਕਰਾਂਗੇ।
Two one.
ਦੀਦੀ ਇਹ ਗਲਤੀ ਦਾ ਨਾ ਮੈਨੂੰ ਵੀ ਅਹਿਸਾਸ ਹੋਇਆ ਵਾ, ਪਤਾ ਨਾ ਕੀ ਸੀ ਉਹਨਾਂ ਟਾਈਮ ਵਿੱਚ ਨਾ ਮੈਨੂੰ ਵੀ ਇਹ ਗਲਤੀਆਂ ਦਾ ਬੜਾ ਅਹਿਸਾਸ। ਨਹੀਂ ਯਾਰ ਗਲਤ ਹੋ ਗਿਆ ਥੋੜਾ।
ਸ਼ਹਿਰੋਂ ਕੀ ਖਵਾਇਆ ਵਾ?
ਜਿੱਥੋਂ ਭੁੱਖੇ ਮਰਦੇ ਆਏ ਆ ਸ਼ਹਿਰ।
ਤਾਂ ਹੀ ਫਿਰ ਹੋਣ ਡਿਆ ਵਾ ਕਿ।
Two one.
ਦੀਦੀ ਇਹ ਗਲਤੀ ਦਾ ਨਾ ਮੈਨੂੰ ਵੀ ਅਹਿਸਾਸ ਹੋਇਆ ਵਾ, ਉਹ ਟਾਈਮ ਤੇ ਨਾ ਮੈਂ ਵੀ ਕਹਿੰਦੀ ਸੀ।
Two one.
ਦੀਦੀ ਇਹ ਗਲਤੀ ਦਾ ਮੈਨੂੰ ਅਹਿਸਾਸ ਹੁਣੀ ਹੋਇਆ ਆ, ਪਹਿਲਾਂ ਮੇਰੀਆਂ ਵੀ ਅੱਖਾਂ ਤੇ ਪੱਟੀ ਵੱਜੀ ਸੀ। ਨਹੀਂ ਇਹ ਤਾਂ ਗੱਲ ਬਿਲਕੁਲ ਸਹੀ ਆ, ਆਪਣਾ ਘਰ ਹੀ ਕੰਮ ਆਉਂਦਾ ਵਾ ਜੋਤ, ਪੇਕਿਆਂ ਵੱਲ ਇੰਨੀ ਤੰਗ ਨਹੀਂ ਰੱਖਣੀ ਚਾਹੀਦੀ।
ਹੁਣ
Two one.
Rupinder, ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਆ।
ਵੇਖ ਲੈ, ਉਹ ਗੱਲ ਹੀ ਕਹੀ ਵੀ ਡੈਡੀ ਆਉਣਗੇ ਤੇ ਮੇਰੀ ਗੱਲ।
ਯਾਰ ਹਲੇ ਮੈਂ ਗੱਲ ਕਰਨੀ ਸੀ, ਅਗਲੀ ਗੱਲ ਹੀ ਆ ਗਈ।
ਤੇ ਫੋਨ ਤੇ ਤੂੰ ਲਾਤਾ, ਉਹ ਫੋਨ ਕੰਨ ਨਾਲ ਲਾਤਾ।
ਗੱਲ ਬਾਤ ਕਰਨੀ ਫੋਨ ਕੱਟ ਕੇ।
ਵੇਖ ਲੈ, ਝੂਠੀਆਂ ਨਹੀਂ ਪੈਂਦੀਆਂ।
ਗੱਲ ਜੀ ਕਰਨ ਦੇ ਸੀ ਇਹਦੇ।
ਨਹੀਂ ਭੈਣ ਦੇ
ਭੈਣ ਜੀ, ਇਹ ਨਹੀਂ ਗੱਲ ਹੈਗੀ।
ਡੂਡ।
ਨਹੀਂ, ਮੈਂ ਡੈਡੀ ਵੱਲੋਂ ਬਾਅਦ ਚ ਗੱਲ ਕਰਨੀ ਨਾ।
ਹਾਂਜੀ, ਚਲੋ ਠੀਕ ਆ, ਮੈਂ ਡੈਡੀ ਆਉਣਗੇ ਤੇ ਮੇਰੀ ਗੱਲ। ਐਂਡ ਵਨ।
ਹਾਂਜੀ, ਚਲੋ ਠੀਕ ਆ ਫਿਰ ਅੰਮੀ ਜੀ। ਕਿੰਨਾ ਟਾਈਮ ਹੋ ਗਿਆ ਸੀ ਨਾ ਗੱਲ ਹੋਈ ਨੂੰ। ਆਹ ਮੇਰੇ ਸਾਹਮਣੇ ਵੇਖ ਵਾਲਾ ਸੀ ਹਾਂ ਦੀ ਵੇਲਾ ਯਾਰ।
ਯਾਰ ਇਹ ਦੋਵੇਂ ਜੀ ਬੜੇ ਹੈਗੇ।
ਚਾਚੀ ਇਹ ਚਪੇੜਾਂ ਵੱਜਣ ਵਾਲੀ ਹੋਈਆਂ ਨਾ। ਐਂਡ ਵਨ।
ਹਾਂਜੀ, ਚਲੋ ਫਿਰ ਠੀਕ ਆ ਅੰਮੀ, ਤੇ ਕੋਈ ਨਹੀਂ, ਡੈਡੀ ਜੀ ਆਉਣਗੇ ਨਾ ਤੇ ਫਿਰ।
ਐਂਡ ਵਨ।
ਉਹ ਮੇਰੀ ਗੱਲ ਸੁਣ, ਪਿੰਡ ਕੋਈ ਗੱਲ ਹੋਈ ਆ?
ਨਹੀਂ ਨਹੀਂ, ਪਿੰਡ ਗਲਤ ਨਹੀਂ ਕੋਈ ਵੀ ਹੋਈ, ਬਸ ਉਹ ਡੈਡੀ ਜੀ ਵਾਲੀਆਂ ਉਹ ਕੀ ਕਰਦੇ ਆ।
ਹੂੰ ਮੈਂ ਸੁਣ ਡਿਆ ਵਾ ਸਭ ਕੁਝ ਜੋ ਤੂੰ ਕਹਿਣ ਡਿਆ ਵਾ।
ਉਹਨੂੰ ਪਤਾ ਲੱਗ ਗਿਆ।
ਤੂੰ ਇੰਨਾ ਕੀ ਜਦੋਂ ਕਹਿੰਦਾ ਤੈਨੂੰ ਮੈਂ ਪਾਲਣ ਡਿਆ ਵਾ।
ਲੈ ਨਾ ਸ਼ੁਰੂ।
ਵਨ।
ਮੇਰੀ ਗੱਲ ਸੁਣ, ਕੋਈ ਗੱਲ ਹੋਈ ਆ ਪਿੰਡ?
ਨਹੀਂ ਨਹੀਂ, ਗੱਲ ਕੀ ਹੋਣੀ ਆ, ਉਹ ਡੈਡੀ ਹੋਇਆ ਨਾ ਯਾਰ, ਕੀ ਕਰਦੇ, ਸਾਰਾ ਸੀਨ ਖਰਾਬ ਕਰੀ ਜਾਂਦੇ ਵੇ, ਵੇਖ ਲੋ।
ਹੂੰ ਆ ਮੈਂ ਕੱਟ ਲਈ, ਕੱਟ ਲਈ।
ਸੁਣੀ ਵਾਲਾ ਕਿਦਾਂ ਤੇ ਸੁਣੀ।
ਜੇ ਹੁਣ ਮੇਰੇ ਮਾਪਿਓ ਮਿਲਦੇ ਹੁਣ ਤੇ ਮੰਮੀ ਹੁਣਾਂ ਦੀ ਕੀ ਮਜਾਲ ਆ ਮੈਨੂੰ ਗੱਲ ਵੀ ਕਰ ਜਾਣ।
ਹੂੰ ਚੱਲ ਯਾਰ, ਚੱਲ ਆ ਚਲੀਏ ਯਾਰ।
ਵਨ।
ਦੋ
ਕਹਿ ਕਹਿ ਪਾਪਾ ਸਕੂਲੇ ਜਾਣਾ ਵਾ। ਕਹਿ ਵੀ
ਲੀਨ, ਤੂੰ ਕਹਿਣਾ ਵਾ, ਮੇਰੀ ਗੱਲ ਸੁਣ, ਤੂੰ ਕਹਿਣਾ ਵਾ ਮੈਂ ਪਾਪਾ ਸਕੂਲ ਜਾਣਾ ਵਾ, ਠੀਕ ਹੈ?
ਇਹਦਾ ਸਕੂਲ ਵਾਲਾ ਕੰਮ ਹੋ ਗਿਆ। ਕਹੇਂਗੀ ਨਾ?
ਚੱਲ ਬੋਲ, ਚੱਲ ਬੋਲ ਤੇ ਪਾਪਾ ਮੈਂ ਸਕੂਲ ਜਾਣਾ ਵਾ।
ਚੱਲ ਠੀਕ ਹੈ। ਤਿੰਨ ਮਾਈਕ ਲਾਤਾ, ਮਾਈਕ ਲਾਤਾ। ਕਰੀ ਤਿੰਨ ਟੂ ਵਨ। ਚਾਚਾ
ਤਿੰਨ ਦੋ ਇੱਕ।
ਕਹਿ
ਬੋਲਦੀ ਨਹੀਂ ਆ।
ਕਹਿ ਪਾਪਾ ਸਕੂਲ ਨਹੀਂ। ਉਹ ਯਾਰ, ਮੈਂ ਬੋਲਣਾ ਵਾ ਪਹਿਲਾਂ ਵੀ ਮੰਮੀ ਦੇ ਕੰਮ ਵੇਖ ਕਿੱਦਾਂ ਦੇ ਲੜਦੀ ਰਹਿੰਦੀ ਆ। ਇਹਨਾਂ ਨੂੰ ਚੰਗਾ ਨਹੀਂ ਲੱਗਦਾ ਵੀ ਇਹ ਮੁੰਡੇ ਹੋ
ਉਹ ਮੈਨੂੰ ਦੱਸਦੀ ਨਾ ਤੂੰ, ਉਹ ਮੈਨੂੰ ਦੱਸੀ।
ਘਰ 'ਚ ਘੜੀ ਬਹਿ ਜਾਓ ਸਹੀ, ਘਰ ਵਿੱਚ ਨਾ ਕਿਤੇ ਘੜੀ ਬਹਿ ਜਾਓ ਸਹੀ। ਮੰਮੀ ਦਾ ਤਾਂ ਇਹੋ ਕੰਮ ਹੁੰਦਾ ਨਾ।
ਬਾਰਾਂ ਹਜ਼ਾਰ ਲੱਗੀ ਆ ਤਨਖਾਹ, ਠੀਕ ਆ।
ਹੂੰ
ਤੇ ਮੈਂ ਵੀ ਆਪਣਾ ਦੇ ਆਇਆ ਵਾਂ ਜੋ ਵੀ ਹੈਗਾ ਇਹ ਡਾਕੂਮੈਂਟ, ਤੇ ਉਹ ਕਹਿ ਸੀ ਹੁਣ ਮੈਂ ਵੀ ਆਪਣਾ ਸੀਵੀ ਦੇ ਆਇਆ ਉੱਦਾਂ ਉੱਥੇ, ਤੇ ਉਹ ਕਹਿਣ ਡੇ ਸੀ ਵੀ ਮਹੀਨੇ ਕੁ ਤੱਕ ਸੱਦਾਂਗੇ ਉੱਦਾਂ ਤੈਨੂੰ, ਹੋ ਸਕਦੀ ਮੇਰੀ ਵੀ ਗੱਲ ਬਣ ਜੇ ਉੱਥੇ।
ਅੱਛਾ, ਸਹੀ ਵੀ ਨਹੀਂ ਚੇਤਾ। ਉਹ ਚੱਲ ਵਧੀਆ ਯਾਰ, ਬਰਾਬਰ ਦੀ ਤਨਖਾਹ ਲਈ ਜਾਓਗੇ, ਇੱਕੋ ਥਾਂ ਹੀ ਜਾਣਾ ਤੇ ਉਸੇ ਵੇਲੇ ਨਾਲ ਹੀ ਇਕੱਠੇ ਵਾ- ਘਰ ਵਾਪਸ।
ਉਹ ਆਹੋ, ਇਹ ਤੇ ਹੈ ਹੀ ਆ। ਹੂੰ ਉਹ ਆਹੋ,
ਸਾਲਿਆ।
ਤਾਂ ਮੈਂ ਵੀ ਆਪਣਾ ਸੀਵੀ ਦੇ ਆਇਆ ਵਾਂ, ਤੇ ਉਹ ਕਹਿਣ ਡੇ ਸੀ ਮਹੀਨੇ ਕੁ ਤੱਕ ਤੈਨੂੰ ਸੱਦਾਂਗੇ।
ਅੱਛਾ,
ਦੀ ਫੋਨ ਤੂੰ ਫੇਰ ਤੇ ਚੱਲ ਇਹ ਆ ਵੀ ਮੇਰਾ ਵੀ ਉੱਥੇ ਕੰਮ ਬਣ ਜਾਊਗਾ।
ਨਹੀਂ ਨਹੀਂ, ਮੈਂ ਕਰ ਦੂੰਗਾ। ਅੱਛਾ, ਨਹੀਂ ਕੋਈ ਨਹੀਂ, ਮੈਂ ਕਰ ਦੂੰਗਾ ਸਬਜ਼ੀ ਹੁਣ ਕਰ ਦੂੰ, ਕੋਈ ਗੱਲ ਨਹੀਂ।
ਆਹੋ ਠੀਕ ਆ। ਆਹੋ, ਤੂੰ ਕਿੱਧਰ ਆ ਗਈ ਆ?
ਯੂਨਿਟ ਜ਼ਿਆਦਾ ਤਗੜੀ।
ਜੋਤ, ਕੀ ਕਰਨ ਦੀ ਆ?
ਹਾਂਜੀ।
ਸੌਰੀ, ਦੀਦੀ ਕਹਿਣਾ ਇਹ ਚ ਵੱਡੀ ਹੈ ਬੜੀ।
ਅਰੇ ਮਤਲਬ ਮੰਨ ਜਾ।
Two one.
ਕੀ ਗੱਲ ਹੋ ਗਈ ਆ?
ਗੱਲ ਕੋਈ ਵੀ ਨਹੀਂ ਜੋਤ, ਗੱਲ ਕਾਦੀ ਹੋਣੀ ਆ, ਆਉਂਦਿਆਂ ਹੋਣਾ ਆ।
ਮੇਰਾ ਜ਼ਿਆਦਾ ਚੂੜਾ ਤੇ ਨਹੀਂ ਆਉਣ ਡਿਆ?
Two one.
Rupinder, ਕੀ ਗੱਲ ਹੋਈ ਆ?
ਗੱਲ ਕੋਈ ਵੀ ਨਹੀਂ ਜੋਤ।
ਫੇਰ ਜਿਓ ਤੇ।
Two one.
ਇਹ ਬਸ ਆ ਬਸ ਜਦੋਂ ਕੰਮ ਸ਼ੁਰੂ ਹੋ ਗਿਆ।
Two one.
Rupinder, ਕੀ ਗੱਲ ਹੋਈ ਆ?
ਦੀਦੀ ਗੱਲ ਕੀ ਹੋਣੀ ਆ, ਮੈਂ ਤੁਹਾਨੂੰ ਕੱਲ ਵੱਲੋਂ ਦੱਸਣ ਆਈ ਸੀ ਤੇ ਉਹ ਕਹਿੰਦੇ ਸੀ ਕਿ ਚੱਲ ਕੋਈ ਨਹੀਂ, ਜੇ ਲੋੜ ਹੋਊਗੀ ਨਾ ਟੀਚਰ ਦੀ ਤੇ ਕੋਈ ਨਹੀਂ ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਤੇ ਕੋਈ ਨਹੀਂ ਤੁਸੀਂ ਬਾਅਦ ਵਿੱਚ ਆ ਜਿਓ।
ਅੱਛਾ। ਹਾਂਜੀ।
ਆ ਜਿਓ।
ਤੇ ਉਹ Rupinder,
Two one.
ਵੇਲਾ ਯਾਰ ਫਿਰ।
Two one.
Rupinder, ਕੀ ਗੱਲ ਹੋਈ ਆ?
ਦੀਦੀ ਗੱਲ ਕੀ ਹੋਣੀ ਆ, ਮੈਂ ਤੁਹਾਨੂੰ ਕੱਲ ਵੱਲੋਂ ਦੱਸਣ ਆਈ ਆ।
ਅੱਛਾ।
Two one.
Rupinder, ਕੀ ਗੱਲ ਹੋਈ ਆ?
ਦੀਦੀ ਗੱਲ ਕੀ ਹੋਣੀ, ਦੀਦੀ ਗੱਲ ਪਤਾ ਨਾ ਕੀ ਸੀ, ਮੈਨੂੰ ਇਹੀ ਸੀ ਵੀ ਚੱਲ ਇੱਕ ਜਣਾ ਹੀ ਲੱਗ ਜੇ ਨਾ।
Two one.
ਤੁਹਾਡਾ ਹੀ।
ਸਟਾਰਟਿੰਗ ਕਿੱਥੋਂ ਸੀ?
Two one.
ਹੁਣ ਦੀਦੀ ਮੈਂ ਨਾ ਇਕੱਲੀ ਨੇ ਚੱਲ ਜਿਆ ਕਰਨਾ ਆ, ਤੇ ਜੇ ਬਾਅਦ ਵਿੱਚ ਇਹਨਾਂ ਦੀ ਲੋੜ ਪਊਗੀ ਤੇ ਫਿਰ ਅਸੀਂ ਦੋਵੇਂ ਇਕੱਠੇ ਚੱਲ ਜਿਆ ਕਰਾਂਗੇ।
Two one.
ਦੀਦੀ ਇਹ ਗਲਤੀ ਦਾ ਨਾ ਮੈਨੂੰ ਵੀ ਅਹਿਸਾਸ ਹੋਇਆ ਵਾ, ਪਤਾ ਨਾ ਕੀ ਸੀ ਉਹਨਾਂ ਟਾਈਮ ਵਿੱਚ ਨਾ ਮੈਨੂੰ ਵੀ ਇਹ ਗਲਤੀਆਂ ਦਾ ਬੜਾ ਅਹਿਸਾਸ। ਨਹੀਂ ਯਾਰ ਗਲਤ ਹੋ ਗਿਆ ਥੋੜਾ।
ਸ਼ਹਿਰੋਂ ਕੀ ਖਵਾਇਆ ਵਾ?
ਤੇ ਤੋਂ ਭੁੱਖੇ ਮਰਦੇ ਆਏ ਆ ਸ਼ਹਿਰੋਂ।
ਤਾਂ ਹੀ ਫਿਰ ਹੋਣ ਡਿਆ ਵਾ ਕਿ।
Two one.
ਦੀਦੀ ਇਹ ਗਲਤੀ ਦਾ ਨਾ ਮੈਨੂੰ ਵੀ ਅਹਿਸਾਸ ਹੋਇਆ ਵਾ, ਉਹ ਟਾਈਮ ਤੇ ਨਾ ਮੈਂ ਵੀ ਕਹਿੰਦੀ ਸੀ।
Two one.
ਦੀਦੀ ਇਹ ਗਲਤੀ ਦਾ ਮੈਨੂੰ ਅਹਿਸਾਸ ਹੁਣੀ ਹੋਇਆ ਆ, ਪਹਿਲਾਂ ਮੇਰੀਆਂ ਵੀ ਅੱਖਾਂ ਤੇ ਪੱਟੀ ਵੱਜੀ ਸੀ। ਨਹੀਂ ਇਹ ਤੇ ਗੱਲ ਬਿਲਕੁਲ ਸਹੀ ਆ, ਆਪਣਾ ਘਰ ਹੀ ਕੰਮ ਆਉਂਦਾ ਵਾ ਜੋਤ, ਪੇਕਿਆਂ ਵੱਲ ਇੰਨੀ ਤੰਗ ਨਹੀਂ ਰੱਖਣੀ ਚਾਹੀਦੀ।
ਹੁਣ
Two one.
Rupinder, ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਆ।
ਵੇਖ ਲੈ, ਉਹ ਗੱਲ ਹੀ ਕਹੀ ਵੀ ਡੈਡੀ ਆਉਣਗੇ ਤੇ ਮੇਰੀ ਗੱਲ।
ਯਾਰ ਹਲੇ ਮੈਂ ਗੱਲ ਕਰਨੀ ਸੀ, ਅਗਲੀ ਗੱਲ ਹੀ ਹੋ ਗਈ।
ਤਾਂ ਫੋਨ ਤਾਂ ਤੂੰ ਲਾਤਾ, ਉਹ ਫੋਨ ਕੰਨ ਨਾਲ ਲਾਤਾ।
ਗੱਲ ਬਾਤ ਕਰਨੀ ਫੋਨ ਕੱਟ ਕੇ।
ਇਹ ਲੈ ਝੂਠੀਆਂ ਨਹੀਂ ਪੈਂਦੀਆਂ।
ਨਹੀਂ ਭੈਣ ਦੇ ਨਹੀਂ
ਭੈਣ ਜੀ, ਇਹ ਨਹੀਂ ਗੱਲ ਹੈਗੀ।
ਡੂਡ।
ਡੈਡੀ ਵੱਲੋਂ ਬਾਅਦ ਚ ਗੱਲ ਕਰਨੀ ਨਾ।
ਹਾਂਜੀ, ਚਲੋ ਠੀਕ ਆ, ਮੈਂ ਡੈਡੀ ਆਉਣਗੇ ਤੇ ਮੇਰੀ ਗੱਲ। ਐਂਡ ਵਨ।
ਹਾਂਜੀ ਚਲੋ ਠੀਕ ਆ ਫਿਰ ਅੰਮੀ ਜੀ। ਕਿੰਨਾ ਟਾਈਮ ਹੋ ਗਿਆ ਸੀ ਨਾ ਗੱਲ ਹੋਈ ਨੂੰ। ਆਹ ਮੇਰੇ ਸਾਹਮਣੇ ਵੇਖ ਵਾਲਾ ਸੀ ਹਾਂ ਦੀ ਵੇਲਾ ਯਾਰ।
ਯਾਰ ਇਹ ਦੋਵੇਂ ਜੀ ਬੜੇ ਹੈਗੇ।
ਚੱਲ ਨਹੀਂ ਚਪੇੜਾਂ ਵੱਜਣ ਵਾਲੀਆਂ ਹੀ ਆ ਨਾ। ਐਂਡ ਵਨ।
ਹਾਂਜੀ ਚਲੋ ਫਿਰ ਠੀਕ ਆ ਅੰਮੀ, ਤੇ ਕੋਈ ਨਹੀਂ ਡੈਡੀ ਜੀ ਆਉਣਗੇ ਨਾ ਤੇ ਫਿਰ।
ਐਂਡ ਵਨ।
ਉਹ ਮੇਰੀ ਗੱਲ ਸੁਣ, ਪਿੰਡ ਕੋਈ ਗੱਲ ਹੋਈ ਆ?
ਨਹੀਂ ਨਹੀਂ ਪਿੰਡ ਗਲਤ ਨਹੀਂ ਕੋਈ ਵੀ ਹੋਈ, ਬਸ ਉਹ ਡੈਡੀ ਜੀ ਵਾਲੀਆਂ ਉਹ ਕੀ ਕਰਦੇ ਆ।
ਹੂੰ। ਮੈਂ ਸੁਣ ਡਿਆ ਵਾ ਸਭ ਕੁਝ ਜੋ ਤੂੰ ਕਹਿਣ ਡਿਆ ਵਾ।
ਉਹਨੂੰ ਪਤਾ ਲੱਗ ਗਿਆ।
ਤੂੰ ਇੰਨਾ ਕੀ ਜਦੋਂ ਕਹਿੰਦਾ ਤੈਨੂੰ ਮੈਂ ਪਾਲਣ ਡਿਆ ਵਾ।
ਨਹੀਂ ਨਾ ਸ਼ੁਰੂ।
ਵਨ।
ਮੇਰੀ ਗੱਲ ਸੁਣ, ਕੋਈ ਗੱਲ ਹੋਈ ਆ ਪਿੰਡ?
ਨਹੀਂ ਨਹੀਂ ਗੱਲ ਕੀ ਹੋਣੀ ਆ, ਉਹ ਡੈਡੀ ਹੋਇਆ ਨਾ ਯਾਰ ਕੀ ਕਰਦੇ, ਸਾਰਾ ਸੀਨ ਖਰਾਬ ਕਰੀ ਜਾਂਦੇ ਵੇ ਵੇਖ ਲੋ।
ਹੂੰ। ਆ ਮੈਂ ਕੱਟ ਲਈ, ਕੱਟ ਲਈ।
ਸੁਣਨੀ ਵਾਲਾ ਕਿਦਾਂ ਤੇ ਸੁਣਨੀ। ਵਨ।
ਜੇ ਹੁਣ ਮੇਰੇ ਮਾਂ ਪਿਓ ਮਿਲਦੇ ਹੋਣ ਤੇ ਮੰਮੀ ਹੁਣਾਂ ਦੀ ਕੀ ਮਜਾਲ ਆ ਮੈਨੂੰ ਗੱਲ ਵੀ ਕਰ ਜਾਣ।
ਹੂੰ। ਚੱਲ ਯਾਰ, ਚੱਲ ਆ ਚਲੀਏ ਯਾਰ।
ਵਨ।